ਮੁਰਦਾਬਾਦ, ਮੁਰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! बाबा साहब के सम्मान में बीएसपी मैदान में! बाबा साहब के सम्मान में बीएसपी मैदान में! जब तक सूरज चांद रहेगा, बाबा साहब तेरा नाम रहेगा। जब तक सूरज चांद रहेगा, बाबा साहब तेरा नाम रहेगा। बाबा साहब के सम्मान में बीएसपी मैदान में! ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਛਾੜ ਕਰਨ ਵਾਲਿਆਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ ਲਾਓ! ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਛਾੜ ਕਰਨ ਵਾਲਿਆਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ ਲਾਓ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਛਾੜ ਕਰਨ ਵਾਲਿਆਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ ਲਾਓ! ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਛਾੜ ਕਰਨ ਵਾਲਿਆਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਨਕੋਦਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਨਕੋਦਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਨਕੋਦਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਾਤ ਹੰਕਾਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਾਤ ਹੰਕਾਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਨਕੋਦਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਨਕੋਦਰ ਮੁਰਦਾਬਾਦ!
ਸਾਡਾ ਰੋਸ ਬਿਲਕੁਲ ਜਾਇਜ਼ ਆ।
ਸਾਰੇ ਨਾਲ ਨਾਰੇ ਲਾਉਣ ਵਾਲੇ ਆ।
ਕੋਈ ਨਹੀਂ ਹੈ ਨਾ। ਸਾਰੇ ਲਾਉਣ ਵਾਲੇ ਆ।
ਐਸਡੀਐਮ ਸਾਹਿਬ, ਜੇ ਤੁਸੀਂ ਕਿਤੇ, ਅਸੀਂ ਬੇਨਤੀ ਕੀਤੀ ਸੀ ਪਹਿਲਾਂ, ਜੇ ਤੁਸੀਂ ਕਿਤੇ ਪਹਿਲਾਂ ਆ ਜਾਂਦੇ, ਤੁਸੀਂ ਇੰਨਾ ਲੇਟ ਜਿਹੜਾ ਕੀਤਾ ਆ, ਜਿਹੜਾ ਇੰਨਾ ਪਬਲਿਕ ਨੇ ਜਿਹੜਾ ਟ੍ਰੈਫਿਕ ਜਿਹੜੀ ਆ ਸਰ ਜੀ।
ਮੰਗ ਪੱਤਰ ਉਹ ਦਫ਼ਤਰ ਆ ਕੇ ਆਇਆ ਹੋਣਾ ਵਾ ਤੇ ਮੈਂ ਉਹ
ਤੁਹਾਡਾ ਉੱਥੇ ਪ੍ਰੋਟੋਕੋਲ ਆ ਤੇ ਤੁਸੀਂ ਜੇ ਤਹਿਸੀਲਦਾਰ ਸਾਹਿਬ ਨੂੰ ਭੇਜਿਆ ਸੀ, ਤੁਸੀਂ ਆਪ ਨਾ ਕਹਿੰਦੇ, ਪਹਿਲਾਂ ਹੀ ਇਹਨਾਂ ਨੂੰ 1.5 ਘੰਟਾ ਭੇਜ ਦਿੰਦੇ। ਫਿਰ ਆਪਾਂ ਇਹ
ਆਪਾਂ ਆਫਿਸ ਦੇ ਵਿੱਚ ਆ ਕੇ ਮੰਗ ਪੱਤਰ ਦਿੰਦੇ ਹੁੰਦੇ ਆ।
ਦੇਖੋ ਸਾਹਿਬ ਆਦਰ, ਇਹ ਮੰਗ ਪੱਤਰ ਨਹੀਂ ਹੈਗਾ, ਇੱਕ ਮਿੰਟ ਰੁਕੋ। ਇਹ ਮੰਗ ਪੱਤਰ ਨਹੀਂ ਹੈਗਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰਤਿਮਾ ਦੀ ਬੇਅਦਬੀ ਹੋਈ ਆ ਔਰ ਉਹ ਸੰਵਿਧਾਨ ਜਿਹੜਾ ਸਾੜਿਆ ਗਿਆ। ਜਿਹੜੇ ਸੰਵਿਧਾਨ ਸਾੜਨ ਵਾਲੇ ਲੋਕ ਆ, ਉਹਨਾਂ ਨੂੰ ਤੁਸੀਂ ਵੀ ਤਾਂ ਸੰਵਿਧਾਨ ਦੇ ਅਕੋਰਡਿੰਗ ਹੀ ਕਰਦੇ ਆ ਨਾ ਦੇਸ਼ ਵਿੱਚ।
ਸੰਵਿਧਾਨ ਦੇ ਅਕੋਰਡਿੰਗ।
ਜੇ ਅਸੀਂ ਸਾਰੇ ਲੋਕ ਇਕੱਠੇ ਹੋਏ ਆ, ਉਹਦੇ ਵਿੱਚ ਤੁਸੀਂ ਵੀ ਜਿਹੜੇ ਅਫਸਰ ਸਾਹਿਬਾਨ ਵੀ ਆ, ਤੁਸੀਂ ਵੀ ਤਾਂ ਸੰਵਿਧਾਨ ਦੀ ਰੱਖਿਆ ਕਰਦੇ ਹੀ ਆ। ਅਸੀਂ ਤੁਹਾਨੂੰ ਇਸ ਕਰਕੇ ਬੁਲਾਇਆ ਵੀ ਸਾਨੂੰ ਰੋਸ ਹੈ, ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਹੋਵੇ। ਤੁਸੀਂ ਸਰਕਾਰ ਦੇ ਨੁਮਾਇੰਦੇ ਆ, ਤੁਹਾਡੇ ਰਾਹੀਂ ਸਰਕਾਰ ਨੂੰ ਅਸੀਂ ਮੈਮੋਰੈਂਡਮ ਦੇਣਾ ਚਾਹੁੰਦੇ ਆ। ਜਿਹੜੀ ਕੋਈ ਗੱਲ ਜੇ ਸਾਡੀ
ਜਦ ਕਿ ਤੁਸੀਂ ਉਸ ਚੀਜ਼ ਨੂੰ ਉਭਾਰਿਆ, ਸਾਨੂੰ 2 ਘੰਟੇ ਹੋ ਗਏ ਇੱਥੇ ਬੈਠੇ ਆ, ਅਸੀਂ ਨਹੀਂ ਆਣਾ ਜੀ, ਅਸੀਂ ਨਹੀਂ ਆਣਾ।
ਦੇਖੋ, ਮੈਮੋਰੈਂਡਮ ਦੇਣਾ ਉੱਥੇ ਆਫਿਸ ਆਣ।
ਨਹੀਂ, ਅਸੀਂ ਨਹੀਂ ਆਉਣਾ, ਇਹ ਤੁਹਾਡੀ ਮਰਜ਼ੀ ਹੈ ਕੀ ਕਰਨਾ।
ਨਹੀਂ ਲੈਣਾ, ਨਹੀਂ ਲੈਣਾ, ਨਾ ਲਓ, ਕੋਈ ਗੱਲ ਨਹੀਂ।
ਨਹੀਂ ਆਉਣਾ, ਨਾ ਲਓ ਜੀ।
ਨਹੀਂ ਲੈਣਾ,
ਨਾ ਆਉਂਦਾ ਮੈਂ।
ਨਹੀਂ ਲੈਣੇ, ਨਾ ਲਓ।
ਦੇ ਹੋਏ। ਜੇ ਤੁਸੀਂ ਨਹੀਂ ਲੈਣਾ ਹੋਊਗਾ, ਅਸੀਂ ਬੈਠੇ ਰਹਿਣਾ ਇੱਥੇ, ਤੁਹਾਡੀ ਮਰਜ਼ੀ ਹੈ ਨਾ ਲਓ। ਕਿਉਂ ਜੀ? ਅਸੀਂ ਦੇਖੋ, ਅਸੀਂ ਆਪਣਾ ਰੋਸ ਕਰ ਰਹੇ ਆ। ਸਾਡੇ ਰਹਿਬਰ ਨਾਲ ਦੇਖੋ ਧੱਕਾ ਹੋਇਆ, ਸਾਡੇ ਰਹਿਬਰ ਨਾਲ। ਅੱਛਾ ਦੱਸੋ ਜੀ, ਨਕੋਦਰ ਸ਼ਹਿਰ ਦੇ ਇਸ ਸਟੈਚੂ ਦੀ ਕੀ ਹੈਗੀ ਆ ਸੇਫ ਸਾਈਡ, ਦੱਸੋ।
ਬਿਲਕੁਲ, ਇਹ ਦੱਸ ਦਿਓ ਜੀ।
ਦੱਸੋ।
ਮੈਂ ਲਿਖਤੀ ਵਾਲਮੀਕੀ ਚੌਕ ਵਿੱਚ ਕੱਲ੍ਹ ਤਿਰੰਗਾ ਚੜਾਇਆ, ਲਿਖਤੀ ਪੁਲਿਸ ਪ੍ਰਸ਼ਾਸਨ ਨੂੰ ਦੇ ਕੇ ਆਇਆ, ਕਿਹੜਾ ਮੁਲਾਜ਼ਮ ਲੱਗਾ ਜੀ ਤਿਰੰਗੇ ਦੀ ਰਾਖੀ?
ਭਗਵਾਨ ਵਾਲਮੀਕ ਦੇ ਚੌਂਕ ਨੂੰ ਔਰ ਬਾਬਾ ਸਾਹਿਬ ਦੇ ਚੌਂਕ ਨੂੰ ਟਰਾਲੀ ਵਾਲੇ ਨੇ ਦਾਰੂ ਪੀ ਕੇ ਤੋੜਿਆ।
ਅਸੀਂ ਬਾਰ-ਬਾਰ ਪੁਲਿਸ ਨੂੰ ਕਿਹਾ, ਅੱਜ ਤੱਕ ਨਹੀਂ ਫੜਿਆ ਬੰਦਾ, ਕੋਈ ਨਹੀਂ ਆਇਆ।
ਐਸਡੀਐਮ ਸਾਹਿਬ, 100 ਗੱਲਾਂ ਦੀ ਇੱਕੋ ਹੀ ਗੱਲ ਆ।
ਤੁਸੀਂ ਮਾਲਕ
ਅਸੀਂ ਬਖਸ਼ਣਾ ਨਹੀਂ ਉਹਨੂੰ, ਚਾਹੇ ਕਿਸੇ ਵੀ ਕੋਈ ਵੀ ਹੋਵੇ, ਅਸੀਂ ਬਖਸ਼ਣਾ ਨਹੀਂ ਉਹਨੂੰ, ਚਾਹੇ ਕੋਈ ਵੀ। ਤੁਸੀਂ ਲੈਣਾ ਲਓ, ਨਹੀਂ ਲੈਣਾ ਉਹ ਤੁਹਾਡੀ ਖੁਸ਼ੀ ਦੀ ਗੱਲ ਆ।
ਸਾਨੂੰ ਪਤਾ ਲੱਗ ਗਿਆ। ਛੱਡੋ, ਨਹੀਂ ਨਹੀਂ, ਮੋਹਰੇ ਨਹੀਂ ਆਉਣਾ। ਫੜ, ਫੜ, ਫੜ। ਨਹੀਂ, ਇੱਕ ਮਿੰਟ।
ਨਹੀਂ, ਅਸੀਂ ਡਰਨਾ ਨਹੀਂ।
ਇੱਕ ਮਿੰਟ।
ਇਹ ਦਿਮਾਗ ਚੋਂ ਫਤੂਰ ਕੱਢ ਲਿਓ।
ਨਹੀਂ, ਆਪਣੇ ਬਿੱਟੂ ਸਾਹਿਬ, ਇੱਕ ਮਿੰਟ। ਗਲੀ ਗਲੀ ਸੇ ਆਈ ਆਵਾਜ਼, ਗਲੀ ਗਲੀ। ਦੇਖੋ, ਇੱਕ ਫਿੰਗਰ ਕਰਕੇ ਨਾ ਸਾਰੇ ਜ਼ਿੰਮੇਵਾਰ ਆ।
ਪੁਨੀਤ ਹੋ ਗਿਆ ਸ਼ਾਰਟ।
ਠੀਕ ਹੈ ਸਾਹਿਬ, ਕੋਈ ਗੱਲ ਨਹੀਂ, ਅਸੀਂ ਅਫਸਰਾਂ ਦੇ
ਚਲੋ।
ਘਟਨਾ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਨਾਲ ਹੋਈ। ਬੜੀ ਮੰਦਬੁੱਧੀ ਔਰ ਮਾੜੀ ਸੋਚ ਰੱਖਣ ਵਾਲੇ ਸ਼ਖਸ ਨੇ ਬਾਬਾ ਸਾਹਿਬ ਅੰਬੇਡਕਰ ਨੂੰ, ਜਿਹੜਾ ਉਹਨਾਂ ਦੇ ਬੁੱਤ ਨੂੰ ਛੇੜਖਾਨੀ ਕੀਤੀ, ਤੋੜਨ ਦੀ ਕੋਸ਼ਿਸ਼ ਕੀਤੀ ਹੈ, ਤੋੜਿਆ ਗਿਆ। ਉਸ ਦੇ ਸੰਬੰਧ ਵਿੱਚ ਸਮੁੱਚਾ ਭਾਈਚਾਰਾ ਇੱਥੇ ਪਹੁੰਚਿਆ ਔਰ ਉਹਨਾਂ ਨੇ ਇਹ ਫੈਸਲਾ ਲਿਆ ਕਿ ਕੱਲ੍ਹ ਨੂੰ ਨਕੋਦਰ ਸ਼ਹਿਰ ਉਹਦੇ ਰੋਸ ਵਿੱਚ ਬੰਦ ਕੀਤਾ ਜਾਵੇ ਔਰ ਜੋ ਦੁਕਾਨਦਾਰ ਵੀਰ ਨਾ ਬੰਦ ਕਰੂਗਾ, ਉਹ ਆਪਣੀ ਦੁਕਾਨ ਦਾ ਆਪ ਜ਼ਿੰਮੇਵਾਰ ਹੋਊਗਾ। ਜੈ ਭੀਮ, ਜੈ ਭਾਰਤ।
ਸਰ, ਕੀ ਨਾਮ ਜੀ?
ਮਲਕੀਤ ਚੁੰਬਰ ਜੀ, ਸਾਬਕਾ ਪ੍ਰਧਾਨ ਬਹੁਜਨ ਸਮਾਜ ਪਾਰਟੀ, ਵਿਧਾਨ ਸਭਾ ਨਕੋਦਰ।
ਚੁੰਬਰ ਸਾਹਿਬ, ਅੱਜ ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਅੰਬੇਦਕਰ ਚੌਂਕ ਦੇ ਵਿੱਚ ਅੱਜ ਫਿਰ ਜਿਹੜਾ ਹੈਗਾ ਧਰਨੇ ਪ੍ਰਦਰਸ਼ਨ ਕਰਨੇ ਪੈ ਰਿਹਾ?
ਕਾਰਨ ਇਹ ਹੈ ਜੀ, ਕੱਲ੍ਹ 26 ਦੇ ਜਿਹੜਾ ਜਨਵਰੀ ਸੀਗੀ, ਸੰਵਿਧਾਨ ਦਿਵਸ ਸੀਗਾ, ਉਹਦੇ ਸਬੰਧ ਦੇ ਵਿੱਚ ਜਿਹੜਾ ਸਰਕਾਰ ਵੱਲੋਂ ਬੜੇ ਬੜੇ ਦਾਅਵੇ ਕੀਤੇ ਗਏ ਕਿ ਪੂਰੇ ਪੰਜਾਬ ਦੇ ਅੰਦਰ ਜਿਹੜੀ ਆ ਉਹ ਸੁਰੱਖਿਆ ਕੀਤੀ ਗਈ ਆ, ਤੇ ਜਦ ਕਿ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਸੀ, ਉਹਦੇ ਨਾਲ ਜਿਹੜਾ ਭਗਤੀ ਦਾ ਨਗਰ ਆ ਗੁਰੂ ਸ੍ਰੀ ਹਰਿਮੰਦਰ ਸਾਹਿਬ, ਉਹਦੇ ਵਿੱਚ ਇੱਕ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦੀ ਬੇਅਦਬੀ ਹੁੰਦੀ ਹੈ ਔਰ ਸੰਵਿਧਾਨ ਨੂੰ ਅੱਗ ਲਗਾਈ ਜਾਂਦੀ ਆ। ਤਾਂ ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੀ ਸਰਕਾਰ ਆ, ਉਹ ਇਸ ਚੀਜ਼ ਲਈ ਪੂਰੀ ਦੋਸ਼ੀ ਆ। ਕਹਿਣ ਨੂੰ ਤਾਂ ਸਰਕਾਰ ਨੇ ਇਹ ਗੱਲ ਕਹਿ ਦਿੱਤੀ ਕਿ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਹਰ ਦਫ਼ਤਰ ਦੇ ਅੰਦਰ ਲਾਈ ਜਾਵੇ। ਕੱਲੀ ਫੋਟੋ ਲਾਉਣ ਦੇ ਨਾਲ ਤੁਸੀਂ ਸਹੀ ਨਹੀਂ ਹੋ ਜਾਂਦੇ, ਕਿਉਂਕਿ ਜਦੋਂ ਤੋਂ ਸਰਕਾਰ ਬਣੀ ਆ, ਇਹਨਾਂ ਨੇ ਕੋਈ ਵੀ ਐਸਸੀ ਸਮਾਜ ਦੇ ਨਾਲ ਕਿਸੇ ਦੀ ਵੀ ਇੱਕ ਮੰਗ ਨਹੀਂ ਮੰਨੀ, ਕਿਸੇ ਵੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਨਹੀਂ ਲਿਆ, ਔਰ ਜੋ ਵੀ ਐਸਸੀ ਸਮਾਜ ਦੇ ਨਾਲ ਸੰਬੰਧਿਤ ਹੁੰਦਾ, ਉਹਦੇ ਵਿੱਚ ਸਰਕਾਰ ਜਿਹੜੀ ਉਹ ਅੱਖਾਂ ਮੀਟ ਕੇ ਬੈਠ ਜਾਂਦੀ ਹੈ। ਔਰ ਸ਼ਰਮ ਦੀ ਗੱਲ ਇੱਕ ਬਹੁਤ ਵੱਡੀ ਹੈ ਕਿ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਸਾਬਕਾ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜੀ, ਜਿਹੜੇ ਆਪਣੇ ਆਪ ਨੂੰ ਇੱਕ ਸੋਹਣੀ ਸਵਾਰੀ ਦੱਸਦੇ ਸੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਸਮੇਂ, ਅੱਜ ਉਹ ਆਪਣੇ ਰਹਿਬਰ ਦੇ ਹੋਏ ਅਪਮਾਨ ਤੇ ਦੰਦਲ ਪਾ ਕੇ ਬੈਠੇ ਆ। ਉਹਨਾਂ ਨੂੰ ਇਹ ਨਹੀਂ ਹੈ ਕਿ ਮੇਰੇ ਰਹਿਬਰ ਦਾ ਅਪਮਾਨ ਹੋਇਆ, ਉਹਨੂੰ ਕੁਰਸੀ ਪਿਆਰੀ ਹੋ ਗਈ। ਅੱਜ ਉਹਦਾ ਇੱਕ ਵੀ ਬਿਆਨ ਜਿਹੜਾ ਉਹ ਬਾਬਾ ਸਾਹਿਬ ਦੇ ਸਟੈਚੂ ਦੇ ਅਪਮਾਨ ਦੇ ਵਿੱਚ ਨਹੀਂ ਸਾਹਮਣੇ ਆਇਆ।
ਕੁੰਵਰ ਸਾਹਿਬ, ਜੇ ਗੱਲ ਕਰੀਏ ਤਾਂ ਆਰੋਪੀ ਨੂੰ ਜਿਹੜਾ ਹੈਗਾ ਕਾਬੂ ਵੀ ਕਰ ਲਿਆ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਦੋਸ਼ੀ ਨੂੰ ਜਿਹੜਾ ਕਾਬੂ ਕਰ ਲਿਆ ਗਿਆ ਜੀ, ਅਸੀਂ ਇਹ ਚਾਹੁੰਦੇ ਹਾਂ ਕਿ ਉਸ ਦੋਸ਼ੀ ਨੂੰ ਸਰਕਾਰ ਇਹੋ ਜਿਹਾ ਕਾਨੂੰਨ ਬਣਾਵੇ ਕਿ ਸਜ਼ਾਏ ਮੌਤ ਹੋਵੇ, ਜਾਂ ਫਿਰ ਇਸ ਤਰ੍ਹਾਂ ਦਾ ਕਾਨੂੰਨ ਬਣਾਇਆ ਜਾਵੇ ਕਿ NSA ਲਾ ਕੇ ਉਹਨੂੰ ਉੱਥੇ ਧੱਕਿਆ ਜਾਵੇ ਜਿੱਥੇ ਦਾ ਉਹ ਹੱਕਦਾਰ ਹੈ, ਕਿਉਂਕਿ ਇਸ ਚੀਜ਼ ਦੇ ਨਾਲ ਪੰਜਾਬ ਦੇ ਅੰਦਰ ਦੰਗੇ ਹੋ ਸਕਦੇ ਆ, ਜਿਹੀ ਜੀ ਫਿਰਕੂ ਅੱਗ ਉਹਨਾਂ ਨੇ ਪਾਉਣ ਦੀ ਕੀਤੀ ਆ। ਕਿਉਂਕਿ ਸਾਡੀ ਭਾਈਚਾਰਕ ਸਾਂਝ ਜਿਹੜੀ ਅਸੀਂ ਨਹੀਂ ਚਾਹੁੰਦੇ। ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਪੈਰੋਕਾਰ ਆ, ਅਸੀਂ ਸੰਵਿਧਾਨ ਦੇ ਦਾਇਰੇ ਅੰਦਰ ਰਹਿਣਾ ਚਾਹੁੰਦੇ ਆ, ਪਰ ਇਹ ਸਾਨੂੰ ਵਾਰ-ਵਾਰ ਇਹ ਮਜਬੂਰ ਕੀਤਾ ਜਾਂਦਾ ਕਿ ਅਸੀਂ ਜਿਹੜਾ ਕਾਨੂੰਨ ਨੂੰ ਹੱਥ ਵਿੱਚ ਲਈਏ। ਇਹ ਅਸੀਂ ਜਿਨ੍ਹਾਂ ਲੋਕਾਂ ਦੇ ਦਿਮਾਗ ਵਿੱਚ ਇਹ ਨਫ਼ਰਤ ਘੁੰਮ ਰਹੀ ਹੈ ਨਾ, ਉਹਨਾਂ ਨੂੰ ਇਹ ਸਾਡੀ ਸਖਤ ਤਾੜਨਾ ਹੈ ਕਿ ਉਹ ਆਪਣੇ ਦਿਮਾਗ ਵਿੱਚੋਂ ਕੱਢ ਲਓ। ਜਿਸ ਦਿਨ ਅਸੀਂ ਕਾਨੂੰਨ ਨੂੰ ਹੱਥ ਵਿੱਚ ਲਾ ਲਿਆ, ਫਿਰ ਭਾਲੇ ਨਹੀਂ ਲੱਭੋਗੇ।